ਮਾਚਲ ਦੇ ਕੁਝ ਦਿਨ ਰੁਕ ਸਕਦੇ ਆ ਹਨਾ ਤਾਂ ਨਾ ਜਾਈਏ ਕਿਉਂਕਿ ਹਿਮਾਚਲੀ ਵੀ ਸਾਡੇ ਭਰਾ ਹੈ ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਗੇ ਯਕੀਨ ਮੰਨਿਓ ਛੱਡੇ ਵੀ ਇਹਨਾਂ ਦੇ ਪਹਾੜੇ ਦੇ ਟੱਟੂ ਤੁਹਾਨੂੰ ਕੁਛ ਨਾ ਕੁਛ ਗਾਲੀ ਗਲੋਚ ਕਰਨਗੇ ਕੁੱਟਮਾਰ ਕਰਨਗੇ ਤੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਊਗੀ ਰਿਕਵੈਸਟ ਕਰਦਾ ਹੈਗਾ ਕੋਈ ਹਿੰਦੂ ਸਿੱਖ ਮੁਸਲਮਾਨ ईसाई ਦੇ ਨਾਮ ਤੇ ਲੜਾਈ ਪਾਵੇ ਨਾ ਲੜੋ ਸ਼ਾਂਤੀ ਨਾਮ ਕੋਛੂ ਬੀ ਬਰੇ ਛੋਟੀ ਛੋਟੀ ਚੀਤੇ ਮਸਲਾ ਪੜਕਾਉਣ ਲਈ ਲੋਕ ਫਿਰਦੇ ਆ ਕੋਈ ਲੜਾਈ ਚ ਨਾ ਪਾਉ ਕੋਈ ਕੁਛ ਜੋ ਕਹਿ ਰਹੇ ਆ ਬਸ ਹਾਂਜੀ ਹਾਂਜੀ ਤੇ ਆਜੋ ਕਿਉਂਕਿ ਆਪਾਂ ਬੜੀ ਬਾਰੀ ਪੰਜਾਬ ਦਾ ਨੁਕਸਾਨ ਖਾ ਚੁੱਕੇ ਆ ਸਾਨੂੰ ਬਸ ਛੋਟੀ ਜੀ ਵਜ੍ਹਾ ਉਹ ਆਪੇ ਬਣਾਉਂਦੇ ਆ ਤੇ ਸਾਡੇ ਮੁੰਡੇ ਚਾਚਾ ਕੇ ਹਨਾ ਰੋਲ ਦਿੰਦੇ ਆ ਸਾਡੇ ਘਰ ਪਟ ਪਟ ਤੇ ਇਹਨਾਂ ਚੀਜ਼ਾਂ ਨੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਸ਼ਰੀਫ ਬਰਾੜ ਤੇ ਗੱਲ ਬਹੁਤ ਜ਼ਰੂਰੀ ਕਰਨੀ ਹੈਗੇ ਜਿੰਨੇ ਵੀਰ ਭਰਾ ਜੁੜੇ ਹੈਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਗੱਲ ਨੂੰ ਹਰ ਇੱਕ ਪੰਜਾਬ ਦਾ ਦਰਦ ਰੱਖਣ ਵਾਲੇ ਤੇ ਪੰਜਾਬ ਪੰਜਾਬੀਤ ਨਾਲ ਜੁੜੇ ਬੰਦੇ ਵੀਰ ਤੱਕ ਜ਼ਰੂਰ ਪਹੁੰਚੇ ਗੱਲ ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਯਾਰ ਗੱਲ ਕੋਈ ਨਾ ਕੋਈ ਸਭ ਨੂੰ بڑے ਲੋਕਾਂ ਨੂੰ بڑے ਲੋਕਾਂ ਨੂੰ بڑے ਸਰਕਲਾਂ ਨੂੰ ਇਹ ਗੱਲ ਦਾ ਪਤਾ ਯਾਰ ਕੋਈ ਨਾ ਕੋਈ ਬੋਲ ਜੂਗਾ ਹਨਾ ਤੇ ਬਟ ਕੋਈ ਵੀ ਬੰਦਾ ਸਾਰੇ ਸਿਆਣੇ ਅਗਲਾ ਕਹਿੰਦਾ ਯਾਰ ਕਿਉਂ ਬੋਲ ਕੇ ਆਪ ਤੇ ਸਾਰਾ ਟਾਰਗੇਟ ਲਈਏ ਬਟ ਚਲੋ ਕਿਸੇ ਨੇ ਬੋਲਣੀ ਆਪਾਂ ਬੋਲਦੇ ਆਂ ਪੰਜਾਬ ਦਾ ਵੀਰੇ ਅੱਜ ਤੋਂ 2 ਸਾਲ ਪਹਿਲਾਂ ਇੱਕ ਪੰਜਾਬ ਦੇ ਵਿੱਚ ਰੋਲ ਰੱਪਾ ਪਿਆ ਜਿਹਦੇ ਬਾਰੇ ਜਿਸ ਦੇ ਬਾਰੇ ਆ ਤਕਰੀਬਨ ਪਾਵਰਫੁੱਲ ਲੋਕਾਂ ਨੂੰ ਵੱਡੇ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਤੇ ਉਹ ਸਰਕਲਾਂ ਨਾਲ ਜੁੜੇ ਜਿਵੇਂ ਆਰਟਿਸਟ ਨਾਲ ਸੀ ਬੜੇ ਪਾਵਰਫੁੱਲ ਸਰਕਲ ਵੀ ਸਾਡੇ ਨਾਲ ਜੁੜੇ ਹੁੰਦੇ ਆ ਗਾਂ ਦੀ ਗਾਂ ਬੰਦੇ ਕਈ ਵਾਰੀ ਪਾਰਟੀਆਂ ਦੇ ਇਹ ਵੋ ਤਾਂ ਪਤਾ ਲੱਗ ਜਾਂਦਾ ਸਭ ਨੂੰ ਪਤਾ ਸੀਗਾ ਕਿ ਉਦੋਂ ਤਾਂ ਕੋਈ ਰੋਲਾ ਰੱਪਾ ਹੀ ਨਹੀਂ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋਊਗਾ ਤੇ ਬਾਅਦ ਚ ਮੁੰਡੇ ਚੱਕੇ ਜਾਣਗੇ ਪਰਚੇ ਪਾਏ ਜਾਣਗੇ ਜਿਹਦੀ ਮੈਂ ਇੱਕ ਬੜਾ ਚਿਰ ਪਹਿਲਾਂ ਇੰਟਰਵਿਊ 'ਚ ਵੀ ਗੱਲ ਕਰ ਚੁੱਕਿਆ ਸੀ ਉਸ ਮਾਹੌਲ ਵਿਗੜਨ ਤੋਂ ਪਹਿਲਾਂ ਠੀਕ ਹੈ ਤੇ ਲੋਕਾਂ ਨੇ ਕਮੈਂਟਾਂ 'ਚ ਬੜਿਆਂ ਨੇ ਦੱਸਤਾ ਸੀ ਕਿ ਇਹ ਗੱਲ ਸ਼ਰੀ ਫਲਾਣੇ ਬੰਦੇ ਦੀ ਕਰ ਰਹੇ ਆ ਠੀਕ ਹੈ بڑے ਲੋਕਾਂ ਨੂੰ ਪਤਾ ਹੁੰਦਾ ਵੀਰੇ ਕਿਹੜੀਆਂ ਕਿੜੀਆਂ ਚੀਜ਼ਾਂ ਕਿੱਥੋਂ ਚੱਲ ਰਹੀਆਂ ਹੈਗੀਆਂ ਅੱਛਾ ਜੀ ਉਹ ਤੋਂ ਬਾਅਦ ਜੋ ਉਹ ਹੀ ਕੀਤਾ ਉਹਨਾਂ ਨੇ ਇੱਕ ਵਜਾ ਦਿੱਤੀ ਪੰਜਾਬ ਨੂੰ ਬਦਨਾਮ ਕੀਤਾ ਨੈਸ਼ਨਲ ਚੈਨਲਾਂ ਤੇ ਲਿਆ ਕੇ ਆ ਹੋ ਗਿਆ ਜੀ ਉਹ ਹੋ ਗਿਆ ਤੇ ਸਾਡੇ ਮੁੰਡਿਆਂ ਨੂੰ ਚੱਕ ਚੱਕ ਕੇ ਅੰਦਰ ਜੇਲਾਂ ਚ ਸੁੱਟਦਾ ਸਾਡੇ ਤੇ ਵਾਰ ਕੀਤਾ ਸਾਡੀ ਜਵਾਨੀ ਜਿਹੜੀ ਸੀਗੀ ਉਹ ਬੇਕਸੂਰਾਂ ਨੂੰ ਅੰਦਰ ਤਾੜਦਾ ਅਗਲੀ ਗੱਲ ਤੇ ਆਉਣਾ ਵੀਰੇ ਹੁਣ ਕੀ ਮੁੱਦਾ ਚੱਲ ਰਿਹਾ ਹੈਗਾ ਸਾਡੇ ਪੰਜਾਬ ਨੇ ਆਪਣਾ ਇੱਕ ਕਿਸਾਨੀ ਅੰਦੋਲਨ ਜਾਂ ਅਸੀਂ ਜਿੰਨੇ ਜਿੰਨੇ ਵੀ ਪੰਜਾਬ ਤੇ ਕੋਈ ਪੀੜ ਪੈਂਦੀ ਹੈਗੀ ਤੇ ਅਸੀਂ ਜਿਵੇਂ ਖੜਦੇ ਆ ਅਸੀਂ ਇੱਕ ਮਿਸਾਲ ਮਿਸਾਲ ਪੇਸ਼ ਕੀਤੀ ਹੈਗੀ ਐ ਕਿ ਸਾਡੇ ਚ ਇੱਕ ਹੈ ਸਾਡੇ ਚ ਇੱਕ ਜ਼ੁਰਤ ਹੈਗੀ ਹੈ ਜੇ ਕੋਈ ਸਾਡੇ ਖਿਲਾਫ ਹੁੰਦਾ ਹੈ ਅਸੀਂ ਇਕੱਠੇ ਹੋ ਕੇ ਲੜਦੇ ਹਾਂ ਉਸ ਨਾਲ ਆਪਦੇ ਹੱਕ ਸੱਚ ਦੀ ਗੱਲ ਕਰਦੇ ਹੈਗੇ ਆ ਠੀਕ ਹੈ ਅਸੀਂ ਦਬਣ ਵਾਲਿਆਂ ਚੋਂ ਨਹੀਂ ਕਿ ਜਿਹਦੇ ਕਰਕੇ ਸਾਡੀ ਉਹੀ ਚੀਜ਼ ਟਾਰਗੇਟ ਹੋ ਰਹੀ ਹੈ ਇਕਾਂ ਸਭ ਨੂੰ ਪਤਾ ਹੈਗਾ ਕਿ ਪੰਜਾਬ ਨੂੰ ਬਾਹਰੀ ਬੰਦੇ ਆ ਕੇ ਬੋਲ ਕੇ ਕੁਛ ਨਾ ਕੁਛ ਬਕਵਾਸ ਕਰਕੇ ਸਾਨੂੰ ਨਹੀਂ ਕੁਝ ਕਰ ਸਕਦੇ ਤਾਂ ਸਾਡੀ ਕੌਮ ਦੀ ਹਿਸਟਰੀ ਵੀ ਜੇ ਚੱਕੀਏ ਅਸੀਂ ਤਾਂ ਅਸੀਂ ਹਮੇਸ਼ਾ ਗਦਾਰਾਂ ਤੋਂ ਮਰੇ ਆਂ ਅਸੀਂ ਉਹਨਾਂ ਲੋਕਾਂ ਤੋਂ ਮਰੇ ਮਰੀਆਂ ਜਿਹੜੇ ਸਾਡੇ ਨਾਲ ਦੇ ਹੀ ਸਾਡੇ ਖਿਲਾਫ ਖੜ ਪੈਂਦੇ ਹੈਗੇ ਜਿਹੜੇ ਸਾਡੇ ਨਾਲ ਦੇ ਹੀ ਵਿਕ ਜਾਂਦੇ ਹੈਗੇ ਤਾਂ ਸੇਮ ਤੋੜ ਉਸ ਚੀਜ਼ ਦਾ ਲੋਕਾਂ ਨੇ ਲੱਭਿਆ ਹੈਗਾ ਬੜੀਆਂ ਚੀਜ਼ਾਂ ਮੈਂ ਹਨਾ ਜ਼ਰੂਰੀ ਨਹੀਂ ਹੁੰਦਾ ਕਿ ਮੈਂ ਸਿੱਧਾ ਟਾਰਗੇਟ ਲੈ ਲੇ ਕਿ ਨਾਂ ਬੋਲਾਂ ਕਿਸੇ ਦੇ ਆਪ ਦੀਆਂ ਅੱਖਾਂ ਕੰਨ ਹਨਾ ਮਤਲਬ ਦਿਮਾਗ ਖੁੱਲਾ ਰੱਖੋ ਹਨਾ ਸਮਝੋ ਕੀ ਗੱਲ ਕਿੱਥੇ ਹੈ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਮਸਲਾ ਪੜਕਾਈਏ ਜਾਂ ਮੈਂ ਰੋਲਾ ਪਾਈਏ ਗੱਲ ਸਮਝਣ ਆਈ ਹੈ ਹੁਣ ਗੱਲ ਕੀ ਹੈ ਕਿ ਉਹਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਇਹਨਾਂ ਦੀ ਕਮਜ਼ੋਰੀ ਕੀ ਹੈ ਅੱਜ ਤੋਂ 6-7 ਮਹੀਨਿਆਂ ਤੋਂ ਇਹ ਚੀਜ਼ਾਂ ਚੱਲ ਰਹੀਆਂ ਸਨ ਕਿ بڑے ਜਿਹੜੇ ਬੰਦਿਆਂ ਨਾਲ ਲੋਕ ਜੁੜੇ ਹੈਗੇ ਉਹਨਾਂ ਨੂੰ ਆਪ ਦੇ ਅੰਡਰ ਲਿਆ ਜਾ ਰਿਹਾ ਚਾਹੇ ਸਾਡੀ ਫਿਲਮ ਇੰਡਸਟਰੀ ਵੀ ਹੈਗੀ ਹੈ بڑے ਲੋਕਾਂ ਤੋਂ ਮੈਂ ਜੋ ਮੈਨੂੰ ਪਤਾ ਹੈਗਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਬੜੇ ਲੋਕ ਉਹ ਐਗਰੀਮੈਂਟ ਤੱਕ ਸਾਈਨ ਕਰ ਚੁੱਕੇ ਹੈਗੇ ਆ ਕਿ ਜਿਹੜੇ ਜਿਹੜਿਆਂ ਦਾ ਇੱਕ ਮੋਟਾ ਪੈਸਾ ਮਿਲੂਗਾ ਤੇ ਉਹ ਜਿਵੇਂ ਉਹ ਚਾਹਣਗੇ ਜਿਵੇਂ ਪੋਸਟ ਪਾਉਣੀ ਚਾਹਣਗੇ ਜਿਵੇਂ ਉਹ ਜਿਵੇਂ ਦਿਮਾਗ ਕਮਾਉਣੇ ਚਾਹਣਗੇ ਲੋਕਾਂ ਦੇ ਉਹ ਕਮਾਉਣਗੇ ਕਿਸ ਚੀਜ਼ ਲਈ ਮਾਹੌਲ ਖਰਾਬ ਕਰਨ ਲਈ ਕਿਸ ਚੀਜ਼ ਲਈ ਪੰਜਾਬ ਚ ਇਹ ਦਿਖਾਉਣ ਲਈ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦੇਣਗੇ ਲੋਕ ਫਲਾਨਾ ਜੀ ਉਹ ਕਰਤਾ ਉਹਨੇ ਉਹ ਕਰਤਾ ਇੱਕ ਦੂਜੇ ਦੀ ਬਦਨਾਮੀ ਸ਼ੁਰੂ ਕਰ ਦੇਣਗੇ ਪੰਜਾਬ ਦੇ ਖਿਲਾਫ ਬੋਲਣ ਲੱਗ ਜਾਣਗੇ ਤੇ ਅਸੀਂ ਜਿਹੜੀ ਚੀਜ਼ਾਂ ਅੰਦਰੋਂ ਟੁੱਟਾਂਗੇ ਸੀ ਉਹ ਚਾਹੇ ਸਾਡੇ ਜਵਾਕ ਹੀ ਆ ਬੋਲਣ ਲੱਗ ਗਏ ਠੀਕ ਹੈ ਸਾਡੇ ਜਵਾਕ ਹੀ ਐ ਕਰਨ ਲੱਗ ਗਏ ਜਿਹਦੇ ਨਾਲ ਸਾਡਾ ਇੱਕਾ ਟੁੱਟੂਗਾ ਅਫਸਰੀ ਚ ਲੜਾਈਆਂ ਝਗੜੇ ਤੁਸੀਂ ਇੱਕ ਚੀਜ਼ ਤੇ ਗੌਰ ਕਰਿਓ ਤਕੜਾ ਬੰਦਾ ਹੁੰਦਾ ਨਾ ਜਿਵੇਂ ਕੋਈ ਮਾੜੇ ਬੰਦੇ ਨੂੰ ਤੇ ਵਾਰ ਕਰਨਾ ਚਾਹੁੰਦਾ ਹੈਗਾ ਬਟ ਉਹਦੇ ਕੋਲ ਕੋਈ ਵਜ੍ਹਾ ਨਹੀਂ ਹੁੰਦੀ ਤਾਂ ਫੇਰ ਉਹ ਵਾਰ ਤਾਂ ਵੈਸੇ ਵੀ ਕਰਨਾ ਚਾਹ ਰਹੇ ਹੁੰਦੇ ਕਰਦਾ ਹੀ ਹੈ ਪਰ ਉਸ ਪਹਿਲਾਂ ਉਹਦੀ ਬਦਨਾਮੀ ਕਰਦਾ ਹੈ ਪਹਿਲਾਂ ਉਸ ਉਸ ਦੀ ਕੋਈ ਕਮੀ ਬਣਾਉਂਦਾ ਕਿ ਜਿਵੇਂ ਮੇਰਾ ਆ ਕਰਤਾ ਮੇਰੇ ਬਣੀ ਘੂਰ ਕੇ ਦੇਖਿਆ ਜਿਵੇਂ ਪਿੰਡਾਂ ਚ ਆਪਾਂ ਕਹਿੰਦੇ ਯਾਰ ਇਹਨੇ ਮੈਨੂੰ ਘੂਰ ਕੇ ਦੇਖਿਆ ਤੇ ਉਹਨੂੰ ਹਣਾ ਕੁੱਟ ਮਾਰ ਸ਼ੁਰੂ ਕਰ ਦੋ ਉਹੀ ਚੀਜ਼ ਵੀਰੇ ਪੰਜਾਬ ਨਾਲ ਹੋ ਰਹੀ ਹੈ ਪੰਜਾਬ ਕੋਲੇ ਕੋਈ ਕੋਈ ਪੰਜਾਬ ਰੀਜ਼ਨ ਹੀ ਨਹੀਂ ਦੇ ਰਿਹਾ ਕਿਸੇ ਨੂੰ ਸਾਡੇ ਪੰਜਾਬ ਦਾ ਮਾਹੌਲ ਜਮਾ ਸਹੀ ਹੈ ਕੋਈ ਹਿੰਦੂ ਸਿੱਖ ਦਾ ਕੋਈ ਭੇਦਭਾਵ ਨਹੀਂਗਾ ਮੈਂ ਮੇਰੇ بڑے ਲੋਕ ਮੇਰੇ ਜਾਣਕਾਰ ਤਾਂ ਜਾਣਦੇ ਹੋਣਗੇ ਕਿ ਮੈਂ 8-9 ਸਾਲਾਂ ਤੋਂ ਮੇਰੇ ਫੋਨ ਫੋਨ ਦੇ ਸਕਰੀਨ ਸੇਵਰ ਤੇ ਵੀ ਫੋਟੋ ਹਨੂਮਾਨ ਜੀ ਦੀ ਰਹਿੰਦੀ ਹੈਗੀ ਐ ਅਸੀਂ ਕਿੰਨਾ ਸਾਰੇ ਧਰਮਾਂ ਨੂੰ ਕਿੰਨਾ ਪਿਆਰ ਕਰਦੇ ਹਿੰਦੂ ਮੁਸਲਮ ਸਿੱਖ ਈਸਾਈ ਸਾਡੇ ਗੁਰੂਆਂ ਨੇ ਸਿਖਾਇਆ ਸਰ ਸਾਰਿਆਂ ਨੂੰ ਪਿਆਰ ਦਿਓ ਰਿਸਪੈਕਟ ਦਿਓ ਜਿੰਨੀ ਮੈਨੂੰ ਜ਼ਮੀਨ ਆਉਂਦੀ ਸੀਗੀ بڑے ਲੋਕਾਂ ਨੂੰ ਪਤਾ ਹੋਊਗਾ ਮੈਂ ਉਹ ਸਾਰੀ ਜ਼ਮੀਨ ਤੇ ਅੱਜ ਗਊਸ਼ਾਲਾ ਲਈ ਕਰ ਰੱਖਿਆ ਹੈਗਾ ਪਰ ਉਹ ਇਹ ਨਹੀਂਗਾ ਕਿ ਮੈਂ ਮਤਲਬ ਵੀ ਉਹ ਤਾਂ ਪੱਧਰ ਚੜ ਕੇ ਤਾਂ ਸਾਹ ਕਰਤਾ ਉਹ ਕਰਤਾ ਉਹ ਜਸਟ ਇਹ ਆ ਕਿ ਵੀਰੇ ਅਸੀਂ ਰਿਸਪੈਕਟ ਕਰਦੇ ਆ ਅਸੀਂ ਉਹਨਾਂ ਹੀ ਪਿਆਰ ਕਰਦੇ ਆ Hindu Sikh Muslim ईसाई ਸਾਰਿਆਂ ਨੂੰ ਅਸੀਂ ਉਹਨਾਂ ਹੀ ਰਿਸਪੈਕਟ ਤੇ ਪਿਆਰ ਦਿੰਨੇ ਆ ਜੋ ਅਸੀਂ ਸਾਡੇ ਗੁਰੂਆਂ ਤੋਂ ਸਿੱਖਿਆ ਹੈਗਾ ਪਰ ਗੱਲ ਇਹ ਹੈਗੀ ਆ ਕਿ ਜੋ ਬਾਹਰ ਮਾਹੌਲ ਟੀਵੀ ਚੈਨਲ ਵੱਡੇ ਦਿਖਾ ਰਹੇ ਆ ਵੱਡੇ ਵੱਡੇ ਮੀਡੀਆ ਦੇ ਯਾਰ ਸਿਸਟਮ بگ ਚੁੱਕਿਆ ਹੈਗਾ ਵੀਰੇ ਗੱਲ ਨੂੰ ਧਿਆਨ ਚ ਨੋਟਿਸ ਰੱਖੋ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬੱਕਰੇ ਬੱਕਰੇ ਤਰੀਕਿਆਂ ਨਾਲ ਟ੍ਰਿਕਾਂ ਖੇਡਣ ਗਿਓ ਉੱਥੇ ਕੀ ਹੁੰਦਾ ਹੈਗਾ ਜੀ ਪੰਜਾਬ ਦੇ ਬਾਰੇ ਜਾਣ ਜਾਣ ਕੇ ਫਵਾਵਾਂ ਉਡਾਈਆਂ ਜਾ ਰਹੀਆਂ ਹੈਗੀਆਂ ਪੰਜਾਬ ਚਤਤਵਾਦ ਆ ਗਿਆ ਫਲਾਨਾ ਕੋਈ ਬੰਦਾ 에ਰਪੋਰਟ ਤੇ ਜਾ ਕੇ ਪਲੈਨਿੰਗ ਦੇ ਨਾਲ ਉੱਥੇ ਜਾ ਕੇ ਲੜਦਾ ਕਿਸੇ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਦਾ ਅਗਲਾ ਜਦੋਂ ਸਾਡੀ ਨੇਚਰ ਚ ਕੋਈ ਸਾਨੂੰ ਛੇੜੂਗਾ ਕਿ ਬੋਲਾਂਗੇ ਜਦੋਂ ਸਾਹਮਣੇ ਬੋਲਿਆ ਜਾਂਦਾ ਜਦੋਂ ਬੋਲਿਆ ਜਾਂਦਾ ਤੇ ਇਹ ਨਹੀਂ ਕਿ ਸਾਡਾ ਅਫਸਰੀ ਚ ਆ ਗੱਲ ਹੋਈ ਹੈ ਮੁੱਦਾ ਚੈਨਲਾਂ ਤੱਕ ਤੇ ਕੀ ਚੱਕ ਦਿੰਦੇ ਆ ਪੰਜਾਬ ਚ ਮਾਹੌਲ ਅੱਡਾ ਵਿਗੜ ਗਿਆ ਜੀ ਅੱਤਵਾਦ ਆ ਗਿਆ ਖਾਲਿਸਤਾਨ ਇਹ ਉਹ ਜੋ ਜੋ ਵੀ ਕਿਉਂਕਿ ਸਾਰੇ ਮੁਲਕ ਨੂੰ ਦਿਖਾਉਣਾ ਕਿ ਦੇਖੋ ਜੀ ਮਾਹੌਲ ਖਰਾਬ ਹੋਇਆ ਆਪਾਂ ਪਿਆ ਪਰ ਅੰਦਰ ਕੁਛ ਨਹੀਂਗਾ ਖਰਾਬ ਇਦਾਂ ਦਾ ਸਾਰਾ ਸਹੀ ਹੈਗਾ ਜਾਣ ਜਾਣ ਕੇ ਦਿਖਾਇਆ ਜਾ ਰਿਹਾ ਰਿਕਵੈਸਟ ਕਰਦਾ ਹਿਮਾਚਲ ਦੇ ਕੁਛ ਦਿਨ ਰੁਕ ਸਕਦੇ ਆ ਹਨਾ ਤਾਂ ਨਾ ਜਾਈਏ ਕਿਉਂਕਿ ਹਿਮਾਚਲੀ ਵੀ ਸਾਡੇ ਭਰਾ ਹੈ ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਗੇ ਯਕੀਨ ਮੰਨਿਓ ਛੱਡੇ ਵੀ ਇਹਨਾਂ ਦੇ ਪਹਾੜੇ ਦੇ ਟੱਟੂ ਤੁਹਾਨੂੰ ਕੁਛ ਨਾ ਕੁਛ ਗਾਲੀ ਗਲੋਚ ਕਰਨਗੇ ਕੁੱਟਮਾਰ ਕਰਨਗੇ ਤੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਊਗੀ ਰਿਕਵੈਸਟ ਕਰਦਾ ਹੈਗਾ ਕੋਈ ਹਿੰਦੂ ਸਿੱਖ ਮੁਸਲਮ ਇਸਾਈ ਦੇ ਨਾਮ ਤੇ ਲੜਾਈ ਪਾਵੇ ਨਾ ਲੜੋ ਪਿਛਲੇ ਦਿਨੀ ਹੁਣ 2-4 ਦਿਨਾਂ ਬਾਅਦ ਹੀ ਹਨਾ ਉਹਨਾਂ ਨੇ ਕੁਛ ਨਾ ਕੁਛ ਇੱਕ ਕੁੜੀ ਨੇ ਜਾ ਕੇ ਆਪਣੇ ਅੰਮ੍ਰਿਤਸਰ ਸਾਹਿਬ ਕੀਤਾ ਜਿਹੜਾ ਜੋ ਵੀ ਕੀਤਾ ਹਨਾ ਥੋੜਾ ਗਲਤ ਸੀ ਸਾਨੂੰ ਉਸ ਚੀਜ਼ ਤੇ ਇਹ ਵੀ ਹੈ ਕਿ ਅਸੀਂ ਗੁੱਸਾ ਵੀ ਖਾ ਸਕਦੇ ਹਾਂ ਹਨਾ ਨਹੀਂ ਅਲਾਉ ਕਰਦੇ ਸਾਡੇ ਜਿਹੜੇ ਬਜ਼ੁਰਗ ਹੈਗੇ ਜਾਂ ਸਾਡੇ ਧਰਮ ਦੇ ਵਿੱਚ ਹੈ ਜਿਹੀਆਂ ਚੀਜ਼ਾਂ ਪਰ ਸ਼ਾਂਤੀ ਨਾ ਕੁਛ ਵੀ ਬਿਰੇ ਛੋਟੀ ਛੋਟੀ ਚੀਤੇ ਮਸਲਾ ਪੜਕਾਉਣ ਲਈ ਲੋਕ ਫਿਰਦੇ ਆ ਕੋਈ ਲੜਾਈ ਚ ਨਾ ਪਾਉ ਕੋਈ ਕੁਛ ਜੋ ਕਹਿ ਰਹੇ ਆ ਬਸ ਹਾਂਜੀ ਹਾਂਜੀ ਤੇ ਆਜੋ ਕਿਉਂਕਿ ਆਪਾਂ ਬੜੀ ਬਾਰੀ ਪੰਜਾਬ ਦਾ ਨੁਕਸਾਨ ਖਾ ਚੁੱਕੇ ਆ ਸਾਨੂੰ ਬਸ ਛੋਟੀ ਜੀ ਵਜਾ ਉਹ ਆਪੇ ਬਣਾਉਂਦੇ ਆ ਤੇ ਸਾਡੇ ਮੁੰਡੇ ਚੱਕ ਚੱਕ ਕੇ ਹਨਾ ਰੋਲ ਦਿੰਦੇ ਆ ਸਾਡੇ ਘਰ ਪੱਟ ਤੇ ਇਹਨਾਂ ਚੀਜ਼ਾਂ ਨੇ ਤਾਂ ਰਿਕਵੈਸਟ ਕਰਦਾ ਹੈਗਾ ਸਾਡੇ ਵਰਗੇ ਕਲਾਕਾਰ ਵੀ ਕੋਈ ਬਕਵਾਸ ਕਰਨ ਆ ਕੇ ਕੋਈ ਬੰਦੇ ਹਰ ਬੰਦੇ ਦੀ ਇੱਕ ਕੀਮਤ ਹੈ ਵੀਰੇ ਵਿਕ ਜਾਂਦਾ ਹੈਗਾ ਕੋਈ ਵੀ ਬੰਦਾ ਵਿਕ ਜਾਂਦਾ ਹੈ ਕੋਈ ਵੀ ਮੀਡੀਆ ਚੈਨਲ ਤੁਹਾਨੂੰ ਕੁਝ ਵੀ ਆ ਕੇ ਢਕਾਉਂਦਾ ਹੈਗਾ ਗੱਲਾਂ ਕਰਦਾ ਰੋਲੇ ਰਪੇ ਚ ਪਾਉਂਦਾ ਆਪ ਦਾ ਦਿਮਾਗ ਓਪਨ ਰੱਖਿਓ ਵੀਰੇ ਕਿਸੇ ਦੇ ਪਿੱਛੇ ਲੱਗ ਕੇ ਕੁਝ ਨਹੀਂ ਲੜਨਾ ਸ਼ਾਂਤੀ ਬਣਾਈ ਰੱਖੋ ਯਾਰ ਜਿੰਨਾ ਹੋ ਸਕਦਾ ਸ਼ਾਂਤੀ ਬਣਾਈ ਰੱਖੋ ਲੋਕ ਢਕਾਉਣ ਕੁਝ ਵੀ ਕਰਨ ਆਉਣ ਵਾਲੇ ਸਾਲ 6 ਮਹੀਨਿਆਂ ਦੇ ਵਿੱਚ ਜਿਵੇਂ ਜਿਵੇਂ ਕਰਕੇ ਆਪਣਾ ਨੁਕਸਾਨ ਕਰਦੇ ਕਰਨ ਦੀ ਸੋਚਦੇ ਲੋਕ ਜਾਂ ਇਹ ਗੱਲਾਂ ਭੜਕਾ ਰਹੇ ਆ ਗਲਤ ਹਿੰਦੂ ਮੁਸਲਮ ਸਿੱਖ ਦੀ ਲੜਾਈ ਜਿਹੜੀ ਪਾ ਰਹੇ ਆ ਤਾਂ ਪਲੀਜ਼ ਇਸ 'ਚ ਜਮਾ ਨਹੀਂ ਪੈਣਾ ਜਿਵੇਂ ਆਪਾਂ ਸਾਰਿਆਂ ਨੂੰ ਪਿਆਰ ਕਰਦੇ ਆਂ ਇੱਕ ਦੂਜੇ ਨਾਲ ਪਿਆਰ ਬਣਾ ਕੇ ਚੱਲਦੇ ਆਂ ਓਮੇ ਸ਼ਾਂਤੀ ਬਣਾ ਕੇ ਰੱਖੀ ਆਪਾਂ ਮਲਕ 'ਚ ਕਿਸੇ ਵੀ ਲੜਾਈ ਝਗੜੇ 'ਚ ਨਾ ਪਈਏ ਨਾ ਕਿਸੇ ਕਿਸ ਕਿਸੇ ਦੀ ਵੀ ਗੱਲ ਕਹੇ ਤੇ ਆਪਾਂ ਆਪ ਦਾ ਦਿਮਾਗ ਉਹਦੇ ਪਿੱਛੇ ਲਾ ਲਈਏ ਯਾਰ ਆ ਹੋ ਗਿਆ ਵਾਹ ਹੋ ਗਿਆ ਹਨਾ ਜੋ ਬੋਲਦਾ ਹਾਂਜੀ ਹਾਂਜੀ ਕੋਈ ਚੰਗਾ ਬੋਲਦਾ ਠੀਕ ਹੈ ਹਨਾ ਵੀਰੇ ਚੁੱਪ ਕਈ ਥਾਵਾਂ ਤੇ ਚੁੱਪ ਭਲੀ ਹੁੰਦੀ ਹੈ ਹਣਾ ਟਾਈਮ ਟਪਾਈਏ ਵੀਰੇ ਲਵ ਯੂ ਬਾਬਾ ਮੇਰ ਕਰੇ ਚੜ੍ਹਦੀ ਕਲਾ ਚ ਰੱਖੇ ਤੇ ਤੁਹਾਡਾ ਦਿੱਤਾ ਖਾਨੇ ਆ ਜਿੱਥੇ ਬੈਠਾ ਤੁਹਾਡੀ ਕਿਰਪਾ ਸਾਰੇ ਬੈਠਾ ਹੈਗਾ ਯਾਰ ਹਣਾ ਤੇ ਦੇਣਦਾਰ ਐ ਮੈਂ ਤੁਹਾਡਾ ساری ਉਮਰ ਦੇਣਦਾਰ ਐ ਜੋ ਹੈ ਜਿਵੇਂ ਤੁਹਾਡੇ ਕਰਕੇ ਤੇ ਚੱਲਦਾ ਰਹੂਗਾ ਸਭ ਕੁਝ ਜ਼ਿੰਦਗੀ ਜਿੰਦਾਬਾਦ ਐ ਪਰ ਜਿੰਨਾ ਹੋ ਸਕੂਗਾ ਪੰਜਾਬ ਦੇ ਹੱਕ ਦੀ ਗੱਲ ਕਰਾਂਗੇ ਅਸੀਂ ਇਸ ਮਿੱਟੀ 'ਚੋਂ ਜੰਮੇ ਆਂ ਠੀਕ ਹੈ ਅਸੀਂ ਸਾਨੂੰ ਦੋ ਵਕਤ ਦੀ ਰੋਟੀ ਤੁਸੀਂ ਦਿੱਤੀ ਹੈਗੀ ਸਾਰੇ ਪੰਜਾਬੀਆਂ ਨੇ ਤਾਂ ਹਮੇਸ਼ਾ ਤੁਹਾਡੇ ਤੁਹਾਡੇ ਹੱਕ ਦੀ ਗੱਲ ਕਰਾਂਗੇ ਲਵ ਯੂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ